ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਘਾ ਮਾਨਸਾ ਤੋਂ। ਕੱਲ੍ਹ ਨੂੰ ਅਸੀਂ ਜਿਹੜੀ ਠੂਠਿਆਂ ਵਾਲੀ ਪਿੰਡ ਦੇ ਵਿੱਚ ਦੋ ਸੌ ਬਾਰਾਂ ਏਕੜ ਜ਼ਮੀਨ ਹੈ, ਸਰਕਾਰ ਧੱਕੇ ਨਾਲ ਖੋਹ ਰਹੀ ਹੈ ਲੋਕਾਂ ਤੋਂ, ਉਹਦੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਠੂਠਿਆਂ ਵਾਲੀ ਪਿੰਡ ਦੇ ਵਿੱਚ ਬਣੀ ਹੋਈ ਹੈ। ਉਹਨਾਂ ਦੇ ਸੱਦੇ ਦੇ ਉੱਤੇ ਜਿਹੜਾ ਵਿਜੇ ਸਿੰਗਲਾ ਗਾ ਆਮ ਆਦਮੀ ਪਾਰਟੀ ਦਾ, ਉਸ ਦੇ ਘਰ ਦਾ ਘਿਰਾਓ ਕਰਕੇ ਉਸ ਨੂੰ ਮੰਗ ਪੱਤਰ ਦੇਣਾ ਗਾ ਵੀ ਵਿਧਾਨ ਸਭਾ ਦੇ ਵਿੱਚ ਜਾ ਕੇ ਰੌਲਾ ਪਾਓ ਵੀ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਜ਼ਮੀਨ ਹੈ ਉਹਨੂੰ ਨਾ ਰੋਕੋ, ਕਿਉਂਕਿ ਜੇ ਅਨਾਜ ਦਾ ਸੰਕਟ ਆਊਗਾ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਧੜਾ ਧੜ ਜ਼ਮੀਨਾਂ ਰੁਕਦੀਆਂ ਨੇ, ਇਹ ਵੱਡੀ ਪੱਧਰ 'ਤੇ ਸੰਕਟ ਆ ਸਕਦਾ ਗਾ। ਅਤੇ ਇਕੱਲੇ ਮਾਨਸਾ ਜ਼ਿਲ੍ਹੇ 'ਚ ਨਹੀਂ, ਲੁਧਿਆਣੇ ਦੇ ਵਿੱਚ, ਹੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਅਠਾਰਾਂ ਉੱਨੀ ਥਾਵਾਂ 'ਤੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ, ਉਹ ਲਾਗੂ ਨਹੀਂ ਹੋਣ ਦੇਵਾਂਗੇ। ਸੰਯੁਕਤ ਮੋਰਚਾ, ਸਾਰੇ ਸੰਯੁਕਤ ਮੋਰਚੇ ਦੇ ਆਗੂ ਪਹੁੰਚ ਰਹੇ ਨੇ ਅਤੇ ਨਾਲ ਹੀ ਕਿਸਾਨ ਮਜ਼ਦੂਰ ਜਥੇਬੰਦੀਆਂ ਸਾਰੀਆਂ ਨੂੰ ਜਿਹੜੀ ਐਕਸ਼ਨ ਕਮੇਟੀ ਬਣੀ ਆ, ਪਿੰਡ ਕਮੇਟੀ ਬਣੀ ਹੈਗੀ ਗਿਆਰਾਂ ਮੈਂਬਰੀ ਠੂਠਿਆਂ ਵਾਲੀ ਦੇ, ਉਹਨਾਂ ਵੱਲੋਂ ਸੱਦਾ ਗਾ, ਮੰਗ ਪੱਤਰ ਦੇਣਾ ਗਾ। ਪਹਿਲਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤਾ ਅਤੇ ਪਰ ਜਿਹੜੀ ਜ਼ਮੀਨ ਦੇ ਉੱਤੇ ਅੱਖ ਰੱਖੀ ਬੈਠੀ ਹੈ ਸਰਕਾਰ, ਉਹ ਕਿਸੇ ਵੀ ਕੌਲ ਇਹਨਾਂ ਨੂੰ ਇੱਕ ਖੁੱਡ ਹੈ ਜਿਹੜਾ ਜ਼ਮੀਨ ਦਾ ਨਹੀਂ ਦੇਵਾਂਗੇ, ਕਿਉਂਕਿ ਸੰਯੁਕਤ ਮੋਰਚੇ ਦਾ ਪਹਿਲਾ ਫੈਸਲਾ ਹੈਗਾ। ਪਹਿਲਾਂ ਵੀ ਲੜ ਕੇ ਜ਼ਮੀਨਾਂ ਬਚਾਈਆਂ ਨੇ। ਜਿਹੜੀਆਂ ਇਹ ਜ਼ਮੀਨਾਂ ਨੇ ਸਾਡੀਆਂ, ਇਹ ਕੋਈ ਹਲ ਵਾਹ ਕੇ ਨਹੀਂ ਕਿਸੇ ਨੇ ਲੈਤੀਆਂ। ਸਾਡੇ ਜਿਹੜੇ ਵੱਡ ਵਡੇਰੇ ਹੈ, ਉਹਨਾਂ ਨੇ ਲੜਾਈ ਲੜ ਕੇ ਸਾਡੇ ਪੁਰਖਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਸੰਭਾਈਆਂ ਨੇ। ਉਵੇਂ ਜਿੱਕਰੀ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਜਿਹੜੀ ਜ਼ਮੀਨ ਨੂੰ ਬਚਾਉਣ ਵਾਸਤੇ ਜਿਵੇਂ ਪਹਿਲਾਂ ਖੂਨ ਡੋਲ੍ਹਿਆ, ਹੁਣ ਵੀ ਖੂਨ ਡੋਲ੍ਹਣ ਵਾਸਤੇ ਤਿਆਰ ਹੈ। ਇੱਕ ਇੰਚ ਵੀ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਪੈਰ ਨਹੀਂ ਪਾਉਣ ਦੇਵਾਂਗੇ। ਸਾਰੀ ਮਾਨਸਾ ਜ਼ਿਲ੍ਹੇ ਦੇ ਸੰਬੰਧਿਤ ਸੰਯੁਕਤ ਮੋਰਚੇ ਵੱਲੋਂ ਤੇ ਐਕਸ਼ਨ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ।